ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਮਾਛੀਵਾੜਾ ਸਾਹਿਬ ਦੇ ਜੰਗਲਾਂ ਦੇ ਵਿੱਚ ਪਿਛਲੇ ਦਿਨੀ ਗਊਆਂ ਦੇ ਮਾਸ ਦੀ ਤਸਕਰੀ ਦਾ ਬੁੱਚੜਖਾਨਾ ਚੱਲ ਰਿਹਾ ਸੀ ਤੇ ਉਸ ਸਬੰਧ ਵਿੱਚ ਮਾਛੀਵਾੜਾ ਸਾਹਿਬ ਦੀ ਪੁਲਿਸ ਨੇ ਇਸ ਵੱਡੇ ਰੈਕੇਟ ਦਾ ਕੀਤਾ ਪਰਦਾ.ਫਾਸ਼ ਤੇ ਇੱਕ ਔਰਤ ਸਮੇਤ ਕੁਝ ਮੁਲਜ਼ਮ ਕੀਤੇ ਗ੍ਰਿਫਤਾਰ ਤੇ ਬਾਕੀਆਂ ਦੀ ਭਾਲ ਜਾਰੀ ਹੈ। ਤੇ ਇਸ ਮੌਕੇ ਤਰਲੋਚਨ ਸਿੰਘ ਡੀਐਸਪੀ ਸਮਰਾਲਾ ਨੇ ਦਿੱਤੀ ਅਹਿਮ ਜਾਣਕਾਰੀ। Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਵਿਸ਼ੇਸ਼ ਰਿਪੋਰਟ।
ਗਊਆਂ ਦਾ ਬੁੱਚੜਖਾਨਾ ਜਿਹੜਾ ਖੋਲ੍ਹਿਆ।
ਇਹਦੇ ਕੱਲ 20 ਤੇ 21 ਦੀ ਦਰਮਿਆਨੀ ਰਾਤ ਨੂੰ ਸਾਨੂੰ ਜਿਹੜੀ ਇਨਫੋਰਮੇਸ਼ਨ ਸ਼ਿਵ ਸੈਨਾ ਦੇ ਜਿਹੜੇ ਸਾਡੇ ਪ੍ਰਧਾਨ ਨੇ ਇੱਥੋਂ ਰਮਨ ਵਡੇਰਾ ਜੀ, ਰੋਪੜ ਤੋਂ ਨਿਕ ਸਿੰਘ ਜੀ ਤੇ ਗੁਰਪ੍ਰੀਤ ਜੀ ਲੁਧਿਆਣਾ ਤੋਂ, ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਜਿਹੜਾ ਮੁਸ਼ਕਾਬਾਦ ਪਿੰਡ ਨੂੰ ਜਿਹੜੀ ਰੋਡ ਮੁੜਦੀ ਹੈ, ਉਹਦੇ ਸੱਜੇ ਪਾਸੇ ਜੰਗਲ ਹੈ ਜਿਹੜਾ ਨਹਿਰ ਦੇ ਕੰਢੇ ਤੇ, ਵੀ ਉੱਥੇ ਜਿਹੜਾ ਕੌ ਸਲਾਟਰ ਦਾ ਜਿਹੜਾ ਗਊਆਂ ਕੱਟਣ ਦਾ ਕੰਮ ਜਿਹੜਾ ਕਰ ਰਹੇ ਆ। ਇਮੀਡੀਏਟਲੀ ਮੇਰੇ ਦੋਨੇ ਐਸਐਚਓ ਤੋਂ ਉੱਥੇ ਮੌਕੇ ਤੇ ਪਹੁੰਚ ਗਿਆ। ਮੌਕੇ ਤੇ ਪਹੁੰਚ ਕੇ ਜਿਹੜਾ ਜੋ ਦੇਖਿਆ ਸੀ, ਉਹਨਾਂ ਨੇ ਜਿਹੜੀਆਂ ਸੱਤ ਅੱਠ ਗਊਆਂ ਕੱਟੀਆਂ ਹੋਈਆਂ ਸੀ। ਮੌਕੇ ਤੇ 10-11 ਗਊਆਂ ਨੂੰ ਜਿਹੜਾ ਰੈਸਕਿਊ ਕਰ ਲਿਆ ਗਿਆ। ਉਹ ਰੈਸਕਿਊ ਕਰਕੇ ਗਊਸ਼ਾਲਾ ਪਹੁੰਚਾਈਆਂ ਗਈਆਂ। ਜਿਵੇਂ ਇਹਦੀ ਇਨਫੋਰਮੇਸ਼ਨ ਅਸੀਂ ਆਪਣੇ ਸੀਨੀਅਰ ਅਫਸਰਾਂ ਨੂੰ, ਸਾਡੇ ਐਸਐਸਪੀ ਮਾਨਯੋਗ ਜੋਤੀ ਯਾਦਵ ਬੈਂਸ ਜੀ, ਉਹਨਾਂ ਨੂੰ ਦਿੱਤੀ ਤੇ ਐਸਪੀ ਡੀ ਪਵਨ ਜੀ ਉਹਨਾਂ ਨੂੰ। ਇਮੀਡੀਏਟਲੀ ਅਸੀਂ ਜਿਹੜੀਆਂ ਪੰਜ ਛੇ ਪਾਰਟੀਆਂ ਉਹ ਮੁਲਜ਼ਮਾਂ ਨੂੰ ਸਨੈਪ ਕਰਨ ਲਈ, ਅਰੈਸਟ ਕਰਨ ਲਈ ਡਿਸਪੈਚ ਕੀਤੀਆਂ। ਉਹਦਾ ਰਿਜ਼ਲਟ ਇਹ ਹੈ ਵੀ ਅਸੀਂ ਅਗਲੇ ਦਿਨ ਹੀ ਜਿਹੜਾ ਕੱਲ੍ਹ ਹੀ ਸਵੇਰੇ ਦੋ ਮੁਲਜ਼ਮ ਜਿਹੜੇ ਆ ਮੇਨ ਗਊਆਂ ਵੱਢਣ ਵਾਲੇ, ਇਹਦਾ ਨਾਂ ਸੀ ਯਕੂਬ ਅਲੀ ਜਿਹੜਾ ਇੱਕ ਦਾ, ਤੇ ਇਹ ਸੀ ਪਾਲ ਮਾਜਰੇ ਰਹਿੰਦਾ, ਦੂਸਰੇ ਦਾ ਨਾਂ ਸੀ ਮੁਹੰਮਦ ਅਸਲਮ, ਜਿਹਦਾ ਜਿੱਥੇ ਗਊਆਂ ਕੱਟ ਰਹੇ ਸੀ ਉਹਦੇ ਪਿਛਲੇ ਪਾਸੇ ਡੇਰਾ ਹੈ। ਇਹ ਦੋਨੇ ਮੇਨ ਮੁਲਜ਼ਮ ਜਿਹੜੇ ਸੀ ਅਰੈਸਟ ਕਰ ਲਏ ਆ। ਇਸ ਤੋਂ ਬਿਨਾਂ 120 ਦੇ ਵਿੱਚ ਜਿਹੜੀ ਹੈ ਨੂਰਦੀਨ ਜਿਹੜੀ ਸ਼ੌਕਤ ਅਲੀ ਦੀ ਘਰ ਵਾਲੀ ਹੈ, ਉਹਦੀ ਵੀ ਜਿਹੜੀ ਗ੍ਰਿਫਤਾਰੀ ਪਾਈ ਹੈ। ਇਹਦੇ ਸੰਬੰਧੀ ਮੁਕੱਦਮਾ ਨੰਬਰ 246 ਅਸੀਂ ਜਿਹੜਾ ਦਰਜ ਕੀਤਾ ਸੀ ਅੰਡਰ ਸੈਕਸ਼ਨ 298, 111, 61(2), ਸੈਕਸ਼ਨ 5 ਤੇ 8 ਦਾ Prohibition of Cow Slaughter Act ਦੇ ਤਹਿਤ ਦਰਜ ਕੀਤਾ ਸੀ ਤੇ ਬੜੀ ਜਲਦੀ ਜਿਹੜੇ ਹੋਰ ਵੀ ਮੁਲਜ਼ਮ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ 'ਚ ਕਿੰਨੇ ਕੁ ਬੰਦੇ ਹੋਰ ਇਨਵੋਲਵਮੈਂਟ ਦੇ ਚਾਂਸ ਹੈ ਜੀ ਇਹ 'ਚ?
ਇਹਦੇ ਵਿੱਚ ਹਜੇ ਇਹਨਾਂ ਤੋਂ ਬਿਨਾਂ ਜਿਹੜੀ ਹੁਣ ਤੱਕ ਇਨਵੋਲਵਮੈਂਟ ਚਾਰ ਬੰਦਿਆਂ ਦੀ ਹੋਰ ਆ ਰਹੀ ਹੈ, ਜਿਨ੍ਹਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕੀਤਾ ਜਾਏਗਾ।
ਸਰ, ਜਿਹੜੇ ਇਹ ਗਊਆਂ ਨੂੰ ਕੱਟਦੇ ਸੀ, ਇਹਨਾਂ ਦਾ ਮਾਸ ਕਿੱਧਰ ਸਪਲਾਈ ਕਰਦੇ ਸੀ?
ਇਹ ਜਿਹੜਾ ਮੇਨ ਬੰਦਾ ਜਿਹੜਾ ਇਹਨਾਂ ਦਾ ਨਾ, ਯੂਪੀ ਵਾਲੇ ਬੰਦੇ ਆ, ਹਾਂਜੀ। ਉਹ ਅਰੈਸਟ ਕਰਨ ਵਾਲੇ ਰਹਿੰਦੇ ਆ। ਉਹ ਤੋਂ ਬਾਅਦ ਤੁਹਾਨੂੰ ਵੀ ਡਿਸਕਲੋਜ਼ ਕਰਾਂਗੇ, ਕਿਉਂਕਿ ਇੱਕ ਤਾਂ ਇਹ ਜਿਹੜਾ ਇਹਨਾਂ ਦਾ ਆਪਣੀ ਆਪਸੀ ਭਾਈਚਾਰਾ ਹੈ, ਉਹਦੇ ਵਿੱਚ ਵੀ ਇਹ ਸਪਲਾਈ ਕਰ ਦਿੰਦੇ ਸੀ। ਜਿਹੜਾ ਸ਼ਹਿਰ ਹੈ, ਕੋਈ ਵੱਡਾ ਸ਼ਹਿਰ ਆ ਲੱਗੇ, ਉੱਥੇ ਵੀ ਜਗ੍ਹਾ ਸਪਲਾਈ ਕਰਦੇ ਸੀ। ਇਹਦੇ ਬਾਰੇ ਜਿਵੇਂ ਉਹ ਗ੍ਰਿਫਤਾਰ ਹੋਣਗੇ, ਉਹ ਤੋਂ ਬਾਅਦ ਫਿਰ ਖੁਲਾਸਾ ਹੋਊ।
ਜਿੱਦਾਂ ਸ਼ਿਵ ਸੈਨਾ ਨੇ ਕਿਹਾ ਵੀ ਕਿਤੇ ਹੋਟਲਾਂ 'ਚ ਵੀ ਮਾਲ ਸਪਲਾਈ ਕਰਦੇ ਸੀ ਜਿਹੜਾ ਗਊ ਮਾਸ ਹੱਤਿਆ ਕਰਕੇ, ਇਹੋ ਜਿਹਾ ਵੀ ਕੋਈ ਸਾਹਮਣੇ ਆ ਰਿਹਾ ਜੀ?
ਇਹਦਾ ਇਹ ਹੈ ਜੀ, ਜਦੋਂ ਬੰਦਾ ਜਿਹੜਾ ਮੇਨ ਹੈ ਜਿਹੜਾ ਅੱਗੇ ਲੈ ਕੇ ਜਾਂਦਾ ਸੀ, ਉਹਦੀ ਅਰੈਸਟ ਤੋਂ ਬਾਅਦ ਇਹਦੇ ਬਾਰੇ ਬਿਲਕੁਲ ਕਲੀਅਰ ਕੀਤਾ ਜਾਊਗਾ।
ਇਹ ਤੀਜੀ ਘਟਨਾ ਵਾ ਆਪਣੇ ਮਾਛੀਵਾੜਾ ਇਲਾਕੇ ਦੇ ਵਿੱਚ। ਇਹ ਇੱਥੇ ਮਾਛੀਵਾੜਾ ਇਲਾਕੇ 'ਚ ਕਿਉਂ ਇਹ ਵਾਰਦਾਤਾਂ ਕਰਦੇ ਨੇ ਇਹ ਜੀ?
ਇਹਦਾ ਮੇਨ ਕਾਰਨ ਇਹ ਹੈ ਜੀ, ਜਿਹੜਾ ਸਾਡਾ ਗੜ੍ਹੀ ਪੁਲ ਤੋਂ ਲੈ ਕੇ ਨਹੀਂ ਬਹਿਲੋਲਪੁਰ ਤੱਕ ਜਿਹੜਾ ਇਹਦੇ ਨਹਿਰ ਦੇ ਕੰਢੇ ਤੇ ਜੰਗਲ ਕਾਫੀ ਹੈ।
ਉਹ ਜੰਗਲ ਦਾ ਜਿਹੜਾ ਫਾਇਦਾ ਚੱਕਦੇ ਆ। ਕਿਉਂਕਿ ਜਿੱਥੇ ਨਹੀਂ ਪਹਿਲਾਂ ਕੀਤਾ ਸੀ, ਪਹਿਲਾਂ ਵੀ ਅਸੀਂ ਸਾਰੇ ਮੁਲਜ਼ਮ ਗ੍ਰਿਫਤਾਰ ਕੀਤੇ ਸੀ, ਪਰ ਜਿਹੜੇ ਨਵੇਂ ਆ ਇਹਨਾਂ ਵਿੱਚ ਪੁਰਾਣੇ ਮੁਲਜ਼ਮਾਂ ਚੋਂ ਕੋਈ ਉਹਦਾ ਨਵਾਂ ਜਿਹੜਾ ਨਹੀਂ ਅਜੇ ਤੱਕ ਸਾਹਮਣੇ ਆਇਆ। ਜਿੱਥੇ ਪੁਰਾਣੇ ਦੀਆਂ ਸਾਈਟ ਸੀ, ਉੱਥੇ ਅਸੀਂ ਗਸ਼ਤ ਵੀ ਕਵਰ ਕਰ ਰਹੇ ਸੀ। ਇਸੇ ਕਰਕੇ ਇਹਨਾਂ ਨੇ ਜਿਹੜੀ ਨਵੀਂ ਜਗ੍ਹਾ ਸਿਲੈਕਟ ਕੀਤੀ ਹੈ।
ਜਿਹੜੇ ਫੜੇ ਗਏ, ਉਹਨਾਂ ਦੇ ਕੋਈ ਪਹਿਲਾਂ ਅਪਰਾਧਿਕ ਮਾਮਲੇ ਦਰਜ ਹੈ ਜੀ, ਜਿਹੜੇ ਗ੍ਰਿਫਤਾਰ ਕੀਤੇ ਗਏ ਬੰਦੇ ਤੇ?
ਨਹੀਂ, ਨਹੀਂ, ਹਜੇ ਤੱਕ ਨਹੀਂ। ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹਜੇ ਤੱਕ ਕੋਈ ਇਹਨਾਂ ਦੇ ਜਿਹੜਾ ਪਹਿਲਾਂ ਮੁਕੱਦਮਾ ਦਰਜ ਨਹੀਂ।